ਚਲੋ, ਤੁਹਾਡਾ ਜੋ ਡੇਰੇ ਵੱਲੋਂ ਟੀਮ ਬਣੀ ਹੈ, ਧੰਨ ਧੰਨ ਸਤਿਗੁਰੂ ਤੇਰਾ ਹੀ ਸਤਿਗੁਰੂ ਦੇ ਆਸ- ਆਸ਼ੀਰਵਾਦ ਦੇ ਨਾਲ, ਉਸ ਪ੍ਰਮਾਤਮਾ ਦੇ ਆਸਰੇ ਦੇ ਨਾਲ ਤੁਸੀਂ ਸਾਰੀ ਟੀਮ ਨੇ ਬੜੀ ਮਿਹਨਤ ਨਾਲ ਕੰਮ ਕਰਕੇ ਜਿਹੜਾ ਇਹਨਾਂ ਮਜ਼ਦੂਰਾਂ ਦੀ ਸਹਾਇਤਾ ਕਰਕੇ ਇਸ ਜਿਹੜਾ ਆਪਰੇਸ਼ਨ ਸੀ ਸਾਡਾ ਇਹਨੂੰ ਸਿਰੇ ਲਾਇਆ ਜੀ। ਧੰਨਵਾਦ ਸਾਰੀ ਟੀਮ ਦਾ।
ਕੋਈ ਨਾ, ਕੋਈ ਨਾ, ਕੋਈ ਨਾ, ਜਾਣ ਖੜ ਜਾ ਇੱਕ ਮਿੰਟ। ਪਾਸੇ
ਬਾਹਰ ਕੱਢ ਬਈਏ, ਤੇਰੀ ਲੱਤ ਬਾਹਰ ਕੱਢ।
ਇੱਥੇ ਲਿਆ ਯਾਰ, ਇੱਥੇ ਲਿਆ। ਚੱਲ ਚੱਲ, ਜਾਣ ਦੇ ਬਾਈ ਜੀ। ਸਿਲੰਡਰ ਜਿਹਾ ਚੱਕ ਲਓ, ਮੈਂ ਕਹਿੰਦਾ ਉਹ ਖਾਲੀ ਹੈ, ਖਾਲੀ ਹੈ, ਖਾਲੀ ਹੈ।
ਤੈਨੂੰ ਖਾਲੀ ਕਰਿਆ ਤੂੰ। ਹਵਾ ਖਾਲੀ
ਖਾਲੀ ਹਵਾ ਉਹ ਹੈ ਹੀ ਨਹੀਂ।
ਹਵਾ ਤੇ ਨਹੀਂ ਕੁਛ ਕਰੂਗੀ, ਹਵਾ ਦਾ ਥੋੜੀ ਮੈਂ।
ਬਾਈ ਇੱਥੇ ਵਿਚਾਲੇ
ਚੱਲ ਜਗ੍ਹਾ ਚੱਕੋ, ਚੱਕੋ ਬਈ।
ਇੱਥੇ ਕੰਮ ਕਰਦਾ ਵਿਚਾਲੇ ਪਾ
ਬਾਈ ਰਿਸਕ ਨਾਲ ਛੱਡ ਦੇ ਯਾਰ, ਉਹ ਕੀ।
ਚਲੋ, ਤੁਹਾਡਾ ਜੋ ਡੇਰੇ ਵੱਲੋਂ ਟੀਮ ਬਣੀ ਹੈ, ਧੰਨ ਧੰਨ ਸਤਿਗੁਰੂ ਤੇਰਾ ਸਤਿਗੁਰੂ ਦੇ ਆਸ- ਆਸ਼ੀਰਵਾਦ ਦੇ ਨਾਲ, ਉਸ ਪ੍ਰਮਾਤਮਾ ਦੇ ਆਸਰੇ ਦੇ ਨਾਲ ਤੁਸੀਂ ਸਾਰੀ ਟੀਮ ਨੇ ਬੜੀ ਮਿਹਨਤ ਨਾਲ ਕੰਮ ਕਰਕੇ ਜਿਹੜਾ ਇਹਨਾਂ ਮਜ਼ਦੂਰਾਂ ਦੀ ਸਹਾਇਤਾ ਕਰਕੇ ਇਸ ਜਿਹੜਾ ਆਪਰੇਸ਼ਨ ਸੀ ਸਾਡਾ ਇਹਨੂੰ ਸਿਰੇ ਲਾਇਆ ਜੀ। ਧੰਨਵਾਦ ਸਾਰੀ ਟੀਮ ਦਾ।